ਸਾਡੇ ਜਿਹੜੇ ਪ੍ਰੈਸ ਰਿਪੋਰਟਰ ਇੱਥੇ ਆਏ ਨੇ ਜੀ, ਇਹਨਾਂ ਦਾ ਅਸੀਂ।
ਬਾਬਾ ਜੀ ਦੇ ਮੰਦਿਰ ਵਾਸਤੇ ਅਲਾਟਮੈਂਟ ਕੀਤੀ ਹੈ ਤੇ ਭਗਤ।
ਸ੍ਰੀ ਗੁਰੂ ਨਾਭਾ ਦਾਸ ਸੁਸਾਇਟੀ ਸਲਾਰੀਆਂ ਕਲਾਂ ਵੱਲੋਂ ਵਿਸ਼ਾਲ ਲੰਗਰ ਲਗਾਇਆ ਗਿਆ। ਐਲ ਮੁਕੇਰੀਆਂ, ਅੱਠ ਅਪ੍ਰੈਲ। ਬਿਊਰੋ ਰਮਨ ਤੰਗਰਾਲੀਆ। ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ 'ਚ ਵਿਸ਼ਾਲ ਸਤਸੰਗ ਕੀਤਾ ਗਿਆ, ਜਿਸ ਵਿੱਚ ਇਲਾਕੇ ਦੇ ਲੋਕ ਵੱਡੀ ਤਾਦਾਦ 'ਚ ਪਹੁੰਚੇ। ਇਸ ਮੌਕੇ ਮੁਕੇਰੀਆਂ ਤੋਂ ਪਹੁੰਚੇ ਗੁਰੂ ਨਾਭਾ ਦਾਸ ਸੁਸਾਇਟੀ ਦੇ ਪ੍ਰਧਾਨ ਸੁਰਜੀਤ ਕੁਮਾਰ ਨੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਲੋਕਾਂ ਨੂੰ ਗੁਰੂ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਪ੍ਰੇਰਨਾ ਦਿੱਤੀ। ਐਲ ਇਸ ਮੌਕੇ ਰਮਨ ਕੁਮਾਰ ਸਰਪੰਚ, ਬਲਦੇਵ ਰਾਜ, ਕੁਲਦੀਪ ਸਿੰਘ, ਆਸ਼ਵਨੀ ਕੁਮਾਰ, ਤਰਸੇਮ ਲਾਲ, ਪ੍ਰੇਮਪਾਲ, ਲਾਡੀ, ਰਕੇਸ਼ ਕੁਮਾਰ, ਰਜੇਸ਼ ਕੁਮਾਰ, ਹਰਦੇਵ ਪਾਲ, ਪਰਸੋਤਮ ਲਾਲ, ਰਮੇਸ਼ ਲਾਲ, ਹਰਮੇਸ਼ ਕੁਮਾਰ, ਬਲਦੇਵ ਰਾਜ, ਗੋਕਲ ਅਤੇ ਬਹੁਤ ਸਾਰੀ ਗੁਰੂ ਨਾਭਾ ਦਾਸ ਦੀ ਸੰਗਤ ਹਾਜ਼ਰ ਸੀ। ਇਸ ਮੌਕੇ ਵਿਸ਼ਾਲ ਲੰਗਰ ਵੀ ਲਗਾਇਆ ਗਿਆ ਹੈ।
ਅੱਜ ਅਸੀਂ ਫਿਰ ਇੱਕ ਨਵੀਂ ਜਗ੍ਹਾ ਤੇ ਖੋਜ ਕੀਤੀ ਹੈ, ਪਿੰਡ ਸਲਾਰੀਆਂ, ਜਿੱਥੇ ਗੁਰੂ ਨਾਭਾ ਦਾਸ ਜੀ ਦੇ ਪ੍ਰੋਗਰਾਮ ਬੜੀ ਧੂਮਧਾਮ ਨਾਲ ਸੰਗਤਾਂ ਮਨਾ ਰਹੀਆਂ। ਆਓ ਅੱਜ ਅਸੀਂ ਕਲੱਬ ਦੇ ਪ੍ਰਧਾਨ, ਉਹਨਾਂ ਨਾਲ ਤੁਹਾਡੀ ਰੂਬਰੂ ਗੱਲ ਕਰਵਾਈਏ। ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਗੁਰੂ ਮਹਾਰਾਜ ਦੇ ਦਿਨ ਤੇ?
ਲੋ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਗੁਰੂ ਨਾਭਾ ਦਾਸ ਜੀ। ਉਹਨਾਂ ਦਾ ਜਨਮ ਦਿਹਾੜਾ ਅੱਜ ਹੈ ਜੀ। ਕੱਲ੍ਹ ਉਹਨਾਂ ਦੀ ਸ਼ੋਭਾ ਯਾਤਰਾ ਕੱਢੀ ਗਈ ਸੀ ਮੁਕੇਰੀਆਂ ਵਿੱਚ। ਸਾਡੇ ਮੁਕੇਰੀਆਂ ਪ੍ਰਧਾਨ ਸ੍ਰੀ ਸੁਰਜੀਤ ਕੁਮਾਰ ਜੀ, ਉਹਨਾਂ ਵੱਲੋਂ ਬਹੁਤ ਜ਼ਿਆਦਾ ਸਤਿਕਾਰ ਹੋਇਆ ਸਾਡਾ। ਅਤੇ ਹੁਣ ਅਸੀਂ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਹੈ ਇਹ ਲੰਗਰ ਸਲੈਰੀਆਂ ਦੇ ਜਿੰਨੇ ਵੀ ਮੇਰੇ ਵੱਡੇ ਭਰਾ ਨੇ, ਸਾਡੇ ਬਿੱਟੂ ਭਾਜੀ, ਸਾਡੇ ਸੋਨੂ ਭਾਜੀ, ਠੀਕ ਹੈ, ਸਾਡੇ ਸਰਪੰਚ ਪੰਚਾਇਤ ਜਿਹੜੀ ਸਾਰੀ ਹੈ, ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਜਿਹੜੇ ਇਹ ਸਾਡੇ ਵੱਡੇ ਨੇ, ਇਹਨਾਂ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਤੇ ਅਸੀਂ ਇਹੀ ਬੇਨਤੀ ਕਰਨੇ ਹਾਂ ਆਪਣੀ ਮਹਾਸ਼ਾ ਬਰਾਦਰੀ ਨੂੰ ਕਿ ਸਾਰੇ ਜਾਣੇ ਰਲ ਮਿਲ ਕੇ ਰਹੀਏ ਤੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜਿਹੜੇ ਹੈ, ਉਹਨਾਂ ਦੇ ਜਿਹੜੇ ਉਹਨਾਂ ਨੇ ਦੱਸੇ ਨੇ ਵਿਚਾਰ, ਉਹਨਾਂ ਦੇ ਨਾਲ ਚੱਲੀਏ। ਜੈਕਾਰਾ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਅਸੀਂ ਸਲਹਿਰੀਆਂ ਵਿਖੇ ਆਏ ਹਾਂ। ਪਿੰਡ ਸਲਹਿਰੀਆਂ ਵਿਖੇ ਸੰਤ ਸ਼੍ਰੋਮਣੀ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਔਰ ਜੋ ਇਹਨਾਂ ਦੇ ਪਿੰਡ ਦੇ ਵਿੱਚ ਪ੍ਰਧਾਨ ਜੋਨੂ ਜੀ ਔਰ ਸਾਡੇ ਸਰਪੰਚ ਸਾਹਿਬ ਔਰ ਸਾਰੀ ਜਿੰਨੀ ਵੀ ਇਹਨਾਂ ਦੀ ਟੀਮ ਹੈਗੀ ਆ, ਸਾਰੀ ਟੀਮ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਕੱਲ੍ਹ ਮੁਕੇਰੀਆਂ ਵਿਖੇ ਸ਼ੋਭਾ ਯਾਤਰਾ ਕੱਢੀ ਗਈ ਆ ਔਰ ਸਾਰੇ ਜਿੰਨੇ ਵੀ ਸਾਡੇ ਸਤਿਕਾਰਯੋਗ ਮਹਾਸਾ ਸਮਾਜ ਦੇ ਬਜ਼ੁਰਗ ਨੇ ਔਰ ਨੌਜਵਾਨ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਉੱਥੇ ਸ਼ੋਭਾ ਯਾਤਰਾ ਕੱਲ੍ਹ ਕੱਢੀ ਗਈ ਆ। ਸਾਡਾ ਸਮਾਜ ਜੋ ਵੀ ਆ, ਪਿੰਡਾਂ ਪਿੰਡਾਂ ਦੇ ਵਿੱਚ ਗੁਰੂ ਨਾਭਾ ਦਾਸ ਜੀ ਦਾ ਅੱਜ ਲੰਗਰ ਭੰਡਾਰਾ ਚੱਲ ਰਿਹਾ, ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਆ ਅਤੇ ਬਹੁਤ ਹੀ ਜ਼ਿਆਦਾ ਉਤਸਵ ਦੇਖਣ ਨੂੰ ਮਿਲ ਰਿਹਾ। ਅਤੇ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਕੁਝ ਹੋ ਰਿਹਾ, ਉਹ ਇਹਨਾਂ ਦੀ ਰਹਿਨੁਮਾਈ ਦੇ ਹੇਠ ਹੋ ਰਿਹਾ ਔਰ ਇਹਨਾਂ ਨੇ ਸਾਨੂੰ ਬਲ ਬਖਸ਼ਿਆ ਆ। ਜਗ੍ਹਾ ਜਗ੍ਹਾ, ਪਿੰਡਾਂ ਪਿੰਡਾਂ ਦੇ ਵਿੱਚ ਇਹ ਕਾਰਜ ਹੋ ਰਹੇ ਨੇ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਅਸੀਂ ਰਲ ਮਿਲ ਕੇ ਕੰਮ ਕਰੀਏ ਔਰ ਬਾਬਾ ਸਾਹਿਬ ਦੀ ਸਾਨੂੰ ਦੇਣ ਹੈ ਅੱਗੇ ਵਧਣ ਦੀ। ਅਤੇ ਬਸ ਇੰਨਾ ਹੀ ਕੁਝ ਕਹਿੰਦੇ ਹੋਏ ਅੱਗੇ ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਅਸੀਂ ਹੁਸ਼ਿਆਰਪੁਰ ਦੀ ਟੀਮ ਲੈ ਕੇ ਪਿੰਡ ਸਲਾਰੀਆਂ ਵਿਖੇ ਪਹੁੰਚੇ ਹਾਂ, ਜਿੱਥੇ ਗੁਰੂ ਮਹਾਰਾਜ ਦੇ ਵਧੀਆ ਪ੍ਰੋਗਰਾਮ ਚੱਲ ਰਹੇ ਨੇ। ਇਸੇ ਦੌਰਾਨ ਅਸੀਂ ਸਰਪੰਚ ਸਾਹਿਬ ਨਾਲ ਵੀ ਮਿਲੇ ਹਾਂ। ਸਰਪੰਚ ਸਾਹਿਬ ਦੇ ਮੁਖ ਤੋਂ ਦੋ ਲਫ਼ਜ਼। ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਗੁਰੂ ਮਹਾਰਾਜ ਦੇ ਦਿਨ ਤੇ?
ਦੇਖੋ ਜੀ, ਸਾਨੂੰ ਅੱਜ ਬਹੁਤ ਖੁਸ਼ੀ ਹੈ ਸਤਿਗੁਰੂ ਨਾਭਾ ਦਾਸ ਜੀ ਦਾ ਜਨਮ ਦਿਹਾੜੇ ਦੇ। ਸਾਰੀ ਸੰਗਤ ਰਲ ਮਿਲ ਕੇ ਰਹੇ, ਕੋਈ ਜਾਤੀ ਪਾਤੀ ਦਾ ਕੋਈ ਭਰੇਵੇਂ ਨਾ ਵਿੱਚ ਹੋਵੇ, ਠੀਕ ਹੈ ਜੀ, ਰਲ ਮਿਲ ਕੇ ਸਾਰੇ ਰਹਿਣ। ਅਤੇ ਬਾਕੀ ਬਹੁਤ ਸਾਨੂੰ ਖੁਸ਼ੀ ਹੈ ਸ੍ਰੀ ਨਾਭਾ ਦਾਸ ਜੀ ਦਾ ਜਨਮ ਦਿਹਾੜੇ 'ਤੇ, ਠੀਕ ਹੈ ਜੀ। ਅਤੇ ਬਾਕੀ ਜੋ ਵੀ ਜਿੱਦਾਂ ਵੀ ਹੈਗਾ, ਸਾਰਾ ਕਾਰੋਬਾਰ ਠੀਕ ਠਾਕ ਹੋ ਰਹੇ। ਅਤੇ
ਜੈ ਗੁਰਦੇਵ, ਧੰਨ ਗੁਰਦੇਵ। ਮੇਰੇ ਸਾਰੇ ਵੀਰ ਜਿਹੜੇ ਆਏ ਹੋਏ ਨੇ, ਮੈਂ ਸਾਰਿਆਂ ਨੂੰ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਦੇ ਮੁਬਾਰਕਾਂ ਦਿੰਦਾ ਅਤੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਹੱਥ ਬੰਨ੍ਹ ਕੇ ਕਿ ਸਾਡਾ ਧਰਮ ਇੱਕ ਹੈ, ਸਾਡਾ ਹਿੰਦੂ ਧਰਮ ਹੈ। ਇਕੱਲਾ ਇੱਕ ਜਾਤ ਨੂੰ ਨਹੀਂ, ਸਾਰਿਆਂ ਨੂੰ ਮੈਸੇਜ ਹੈ ਕਿ ਸਾਰੇ ਰਲ ਮਿਲ ਕੇ ਰਹੋ, ਸਾਰੇ ਮਿਲ ਵਰਤ ਕੇ ਰਹੋ, ਵੈਰ ਵਿਰੋਧ ਨਾ ਕਰੋ, ਕਿ ਸਾਰਿਆਂ ਦੀ ਜਾਤੀ ਪਾਤੀ ਗੁਰੂ ਧਰਮ ਜੋਤ ਇੱਕ ਹੀ ਹੈ, ਰੱਬ ਇੱਕ ਹੀ ਹੈ ਅਤੇ ਸਾਰੇ ਧਰਮ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਆ ਅਤੇ ਸਾਰਿਆਂ ਨੂੰ ਵੈਰ ਵਿਰੋਧ ਛੱਡ ਕੇ ਅਸੀਂ ਇਹੀ ਕਹਿੰਦੇ ਹਾਂ ਕਿ ਬਸ ਰੱਬ ਦੇ ਚੱਲ ਅਧੀਨ ਚੱਲਣਾ ਚਾਹੀਦਾ, ਲੜਾਈਆਂ ਝਗੜੇ ਨਹੀਂ ਕਰਨੇ ਚਾਹੀਦੇ। ਨਸ਼ਾ ਵਿਰੁੱਧ ਵੀ ਸਾਡੀ ਸਰਕਾਰ ਨੇ ਮੁਹਿੰਮ ਚਲਾਈ ਹੈ, ਉਹਦੇ ਵਿਰੁੱਧ ਵੀ ਸਾਰਿਆਂ ਨੂੰ ਬਰਾਬਰ ਦਾ ਸਹਿਯੋਗ ਦੇਣਾ ਚਾਹੀਦਾ ਆ ਅਤੇ ਸਾਰਿਆਂ ਨੂੰ ਬਾਕੀ ਮੈਂ ਇਹੀ ਅਪੀਲ ਕਰਾਂਗਾ ਕਿ ਮਿਲ ਜੁਲ ਕੇ ਰਹਿਣ ਦਾ ਸਹਿਯੋਗ ਕਰੋ ਅਤੇ ਸਹਿਯੋਗ ਦਿਓ। ਅਤੇ ਜੈ ਗੁਰਦੇਵ, ਧੰਨ ਗੁਰਦੇਵ।
ਧੰਨਵਾਦ ਜੀ।
ਜੀ ਪ੍ਰਧਾਨ ਜੀ, ਦੋ ਲਫ਼ਜ਼ ਤੁਸੀਂ ਗੁਰੂ ਮਹਾਰਾਜ ਦੇ।
ਜੈ ਗੁਰੂ ਮਹਾਰਾਜ, ਜੈ ਭੀਮ, ਜੈ ਭਾਰਤ। ਗੁਰੂ ਨਾਭਾ ਦਾਸ ਜੀ ਦਾ ਪਹਿਲਾ ਸ਼ਲੋਕ ਭਗਤਮਾਲਾ ਗ੍ਰੰਥ ਵਿੱਚ ਹੈ, ਭਗਤ ਭਗਤੀ ਭਗਵੰਤ ਗੁਰੂ ਚਤੁਰ ਨਾਮ ਵਿਵੇਕ, ਇਨਕੇ ਪਦ ਬੰਦਨ ਕੀਏ ਨਾਸੇ ਵਿਘਨ ਅਨੇਕ। ਪਿਆਰੀ ਸਾਧ ਸੰਗਤ ਜੀਓ, ਜੇ ਗੁਰੂ ਦੀ ਸ਼ਰਨ ਵਿੱਚ ਜਾਣਾ ਤੇ ਅਕਾਲ ਪੁਰਖ ਪਰਮਾਤਮਾ ਨੂੰ ਮਿਲਣਾ ਤੇ ਗੁਰੂ ਦੀ ਸ਼ਰਨ ਵਿੱਚ ਜਾਣਾ ਪੈਣਾ। ਤੇ ਜ਼ਿਆਦਾ ਨਾਲ ਮੈਂ ਸਾਰੇ ਪ੍ਰੈਸ ਰਿਪੋਰਟਰਾਂ ਤੇ ਸਾਰਿਆਂ ਦਾ ਧੰਨਵਾਦ ਕਰਦਾ। ਮਿਹਰਬਾਨੀ, ਧੰਨਵਾਦ।
ਨਾਭਾ ਸ਼ਕਤੀ ਅਮਰ ਹੈ, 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 ਨਾਭਾ ਸ਼ਕਤੀ ਅਮਰ ਹੈ।